Doordarshan ਕੇਂਦਰ ਜਲੰਧਰ ਦੇ ਇਸ ਬੇਹੱਦ ਸਾਰਥਕ ਤੇ ਹਰਮਨ ਪਿਆਰੇ ਸਾਹਿਤਕ ਪ੍ਰੋਗਰਾਮ Kavi Darbar ਵਿੱਚ ਪ੍ਰੋਗਰਾਮ ਦੀ ਸਮੁੱਚੀ ਟੀਮ, ਮੇਰੇ ਸਾਥੀ ਸ਼ਾਇਰਾਂ ਅਤੇ ਮੇਰੇ ਵੱਲੋਂ ਜਾਣੀ ਸੁਰਿੰਦਰਪ੍ਰੀਤ ਘਣੀਆਂ ਵੱਲੋਂ ਤਮਾਮ ਦਰਸ਼ਕਾਂ ਦਾ ਜੋ ਕਿ ਜੋ ਕਿ ਇਸ ਪ੍ਰੋਗਰਾਮ ਨੂੰ ਇਸ ਵਕਤ ਦੇਖ ਰਹੇ ਹਨ ਦਾ ਮੈਂ ਨਿੱਘਾ ਸਵਾਗਤ ਕਰਦਾ ਹਾਂ, ਜੀ ਆਇਆਂ ਕਹਿੰਦਾ ਹਾਂ। ਤਾਂ ਪੰਜਾਬੀ ਦੇ ਬਹੁਤ ਹੀ ਮਸ਼ਹੂਰ ਸ਼ਾਇਰ ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਹਨ ਕਿ ਪਿਆਰ ਵਿੱਚ ਮੋਏ ਬੰਦਿਆਂ ਦੇ ਮਿੱਠੇ ਬੋਲ ਹੀ ਕਵਿਤਾ ਹੁੰਦੇ ਹਨ। ਪਰ ਮੇਰਾ ਮੰਨਣਾ ਹੈ ਕਿ ਜ਼ਿੰਦਗੀ ਦੀਆਂ ਦੁਸ਼ਵਾਰੀਆਂ ਦੇ ਨਾਲ ਦਸਤ ਪੰਜਾ ਲੈਂਦੇ ਆਮ ਤੇ ਖਾਸ ਲੋਕਾਂ ਦੇ ਤਿੱਖੇ ਬੋਲ ਵੀ ਕਵਿਤਾ ਹੁੰਦੇ ਹਨ। ਕਵਿਤਾ ਕਿਸੇ ਵਕਤ ਆਨੰਦ ਦਾ ਸਾਧਨ ਸੀ ਤੇ ਹੁਣ ਵੀ ਆਨੰਦ ਦਾ ਸਾਧਨ ਤਾਂ ਹੈ ਹੀ ਹੈ, ਪਰ ਇਸ ਦੇ ਨਾਲ ਨਾਲ ਕਵਿਤਾ ਨੇ ਵਿਅਕਤੀ ਨੂੰ, ਸਰੋਤਿਆਂ ਨੂੰ, ਪਾਠਕਾਂ ਨੂੰ ਆਪਣੇ ਆਪ ਦੀ ਸੋਝੀ ਵੀ ਦੇਣੀ ਹੁੰਦੀ ਹੈ ਔਰ ਜ਼ਿੰਦਗੀ ਦੀ ਸੋਝੀ ਵੀ ਦੇਣੀ ਹੁੰਦੀ ਹੈ ਤੇ ਪ੍ਰਕਿਰਤੀ ਦੀ ਸੋਝੀ ਵੀ ਦੇਣੀ ਹੈ। ਜਿਹੜਾ ਵੀ ਮਸਲਾ ਜਿਹੜਾ ਹੈਗਾ ਹੈ ਕਿਸੇ ਵਿਅਕਤੀ ਨੂੰ ਪ੍ਰਭਾਵਿਤ ਕਰਦਾ ਹੈ, ਉਹ ਸਾਰੇ ਜਿਹੜੇ ਵਸਤੂ ਵਰਤਾਰੇ ਕਵਿਤਾ ਦਾ ਜਿਹੜਾ ਵਿਸ਼ਾ ਹੁੰਦੇ ਹਨ। ਤਾਂ ਅੱਜ ਦੇ Kavi Darbar ਦੇ ਵਿੱਚ ਜਿਹੜੇ ਸ਼ਾਇਰ ਸ਼ਿਰਕਤ ਕਰ ਰਹੇ ਹਨ ਉਹਨਾਂ ਦਾ ਤੁਆਰਫ ਇਸ ਤਰ੍ਹਾਂ ਹੈ। ਮੇਰੇ ਨਾਲ ਬੈਠੇ ਹਨ ਸ਼ਹਿਬਾਜ਼ ਖਾਨ, ਉਹਨਾਂ ਦੇ ਨਾਲ ਬੈਠੀ ਹੈ ਬੇਹੱਦ ਚਰਚਿਤ ਸ਼ਾਇਰਾ ਸਿਮਰਤ ਗਗਨ ਤੇ ਉਹਨਾਂ ਦੇ ਨਾਲ ਬੈਠੇ ਹਨ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਾਇਰ ਮਲਕੀਤ ਸੋਹਲ ਜੀ। ਅੱਜ ਦੇ ਇਸ Kavi Darbar ਦਾ ਮੈਂ ਸ਼ੁਭ ਆਰੰਭ ਉਸ ਸ਼ਾਇਰ ਤੋਂ ਕਰਨ ਜਾ ਰਿਹਾ ਹਾਂ ਜੋ ਆਪਣੇ ਸਵਰਗੀ ਪਿਤਾ ਬਹੁਤ ਵੱਡੇ ਸ਼ਾਇਰ ਕਮਰ ਇਮਤਿਹਾਜ਼ ਦੀ ਵਿਰਾਸਤ ਨੂੰ ਜਾਰੀ ਰੱਖ ਰਹੇ ਹਨ। ਉਹਨਾਂ ਦੇ ਦਾ ਇੱਕ ਕਾਵਿ ਸੰਗ੍ਰਹਿ ਤਾਵੀਰ ਬੇਹੱਦ ਚਰਚਾ ਵਿੱਚ ਹੈ। ਉਹਨਾਂ ਨੇ ਲਹਿੰਦੇ ਪੰਜਾਬ ਦੇ ਚਰਚਿਤ ਸ਼ਾਇਰ ਹੋਰ ਮੁਹੱਬਤ ਨਹੀਂ ਕਰਨੀ ਦੇ ਕਾਵਿ ਸੰਗ੍ਰਹਿ, ਮੇਰੀ ਮੁਰਾਦ ਸਗੀਰ ਤਬੱਸਮ ਹੋਰਾਂ ਤੋਂ ਹੈ, ਉਹਨਾਂ ਦੇ ਇਸ ਕਾਵਿ ਸੰਗ੍ਰਹਿ ਦਾ ਅਨੁਵਾਦ ਵੀ ਕੀਤਾ ਹੈ। ਕਿੱਤੇ ਵਜੋਂ ਅਧਿਆਪਕ ਹਨ। ਮੇਰੀ ਮੁਰਾਦ ਹੈ ਸ਼ਹਿਬਾਜ਼ ਖਾਨ ਤੋਂ, ਤੇ ਮੈਂ ਸ਼ਹਿਬਾਜ਼ ਖਾਨ ਨੂੰ ਸਨਿਮਰ ਬੇਨਤੀ ਕਰਦਾ ਹਾਂ ਕਿ ਉਹ ਅੱਜ ਦੇ ਇਸ Kavi Darbar ਦਾ ਸ਼ੁਭ ਆਰੰਭ ਕਰਨ। ਸ਼ਹਿਬਾਜ਼ ਖਾਨ।
ਇਹ ਬਹੁਤ ਬਹੁਤ ਸ਼ੁਕਰੀਆ ਸੁਰਿੰਦਰ ਜੀ। ਇਹ ਆਪਣੀ ਇੱਕ ਗਜ਼ਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਲਿਖਿਆ ਕਿ ਬੜੀ ਨਫ਼ਰਤ ਵੀ ਕਰਦੇ ਨੇ ਉਹ ਝੂਠਾ ਪਿਆਰ ਕਰਦੇ ਨੇ,
ਵਾਹ
ਹੂੰ
ਬੜੀ ਨਫ਼ਰਤ ਵੀ ਕਰਦੇ ਨੇ ਉਹ ਝੂਠਾ ਪਿਆਰ ਕਰਦੇ ਨੇ, ਮੈਂ ਚਾਹ ਕੇ ਬਚ ਨਹੀਂ ਸਕਦਾ ਅਜਿਹਾ ਵਾਰ ਕਰਦੇ ਨੇ।
ਵਾਹ ਵਾਹ, ਕਿਆ ਬਾਤ!
ਵਾਹ ਵਾਹ ਵਾਹ, ਕੀ ਬਾਤ।
ਮਿਹਰਬਾਨੀ ਜੀ।
ਉਹਨਾਂ ਦੇ ਹਰ ਸਿਤਮ ਨੂੰ ਮੈਂ ਮੇਰੇ ਤੇ ਪਰਖ ਲੈਂਦਾ ਹਾਂ। ਉਹਨਾਂ ਦੇ ਹਰ
ਬਹੁਤ
ਹਰ ਸਿਤਮ ਨੂੰ।
ਸਿਤਮ ਨੂੰ ਮੈਂ ਮੇਰੇ ਤੇ ਪਰਖ ਲੈਂਦਾ ਹਾਂ, ਮੇਰੇ ਵੱਲ ਤੀਰ ਕਰ ਦਿੰਦੇ ਜਾਂ ਫਿਰ ਤਲਵਾਰ ਧਰਦੇ ਨੇ।
ਮੇਰੇ ਤੇ ਪਰਖ ਲੈਂਦਾ।
ਬਹੁਤ ਖੂਬ।
ਅੱਛਾ, ਬਹੁਤ ਅੱਛਾ,
ਜ਼ਰਾ ਗੌਰ ਕਰਨਾ ਕਿ ਬੜੇ ਖਾਮੋਸ਼ ਜਿਉਂਦੇ ਨੇ ਜੋ ਅਕਸਰ ਮਾਤ ਝੱਲਦੇ ਨੇ।
ਹੂੰ।
ਹੂੰ।
ਕਿਆ ਬਾਤ।
ਬੜੇ ਖਾਮੋਸ਼ ਜਿਉਂਦੇ ਨੇ ਜੋ ਅਕਸਰ ਮਾਤ ਝੱਲਦੇ ਨੇ, ਬੜੀ ਹੀ ਪੀੜ ਸਹਿੰਦੇ ਨੇ ਤੇ ਅਕਸਰ ਹਾਰ ਜਰਦੇ ਨੇ।
ਓਏ ਹੋਏ।
ਬਹੁਤ ਮਿਹਰਬਾਨੀ ਜੀ।
ਅੱਛਾ ਅੱਛਾ।
ਦੇਖਣਾ ਕਿ ਮੇਰੇ ਜ਼ਖਮਾਂ ਨੂੰ ਐ ਮੁਨਸਿਫ ਨਹੀਂ ਹੁਣ ਲੋੜ ਮਰਹਮ ਦੀ।
ਬਹੁਤ ਅੱਛਾ।
ਵਾਹ।
ਮੇਰੇ ਜ਼ਖਮਾਂ ਨੂੰ ਐ ਮੁਨਸਿਫ ਨਹੀਂ ਹੁਣ ਲੋੜ ਮਰਹਮ ਦੀ,
ਨਹੀਂ ਹੁਣ ਲੋੜ ਮਰਹਮ
ਮਰਹਮ ਦੀ।
ਇਹ ਕਿੰਨੀ ਵਾਰ ਛਿੜਦੇ ਨੇ ਤੇ ਕਿੰਨੀ ਵਾਰ ਭਰਦੇ ਨੇ।
ਅੱਛਾ ਅੱਛਾ, ਬਹੁਤ ਅੱਛਾ।
ਓਏ ਹੋਏ, ਵਾਹ ਵਾਹ ਵਾਹ।
ਅਸਾਂ ਕੋਸ਼ਿਸ਼ ਬੜੀ ਕੀਤੀ ਸਫੀਨੇ ਡੋਬ ਦੇਵਣ ਦੀ। ਗਗਨ ਜੀ, ਅਸਾਂ ਕੋਸ਼ਿਸ਼ ਅਸਾਂ ਕੋਸ਼ਿਸ਼ ਬੜੀ ਕੀਤੀ ਸਫੀਨੇ ਡੋਬ ਦੇਵਣ ਦੀ, ਤੇ ਜਿੰਨੀ ਵਾਰ ਡੋਬੇ ਨੇ ਇਹ ਓਨੀ ਵਾਰ ਤਰਦੇ
ਸਫੀਨੇ ਨਾਵਾਂ, ਹਾਂ, ਵਾਰ ਤਰਦੇ।
ਅੱਛਾ,
ਕਰਦੇ ਨੇ।
ਨੇ।
ਬਹੁਤ ਅੱਛਾ।
ਤੁਹਾਨੂੰ ਰੂਪ ਮਿਲਿਆ ਹੈ ਤਾਂ ਦੁਨੀਆ ਕੋਲ ਬਹਿੰਦੀ ਹੈ।
ਵਾਹ,
ਹੂੰ
ਵਾਹ ਵਾਹ ਵਾਹ।
ਤੁਹਾਨੂੰ ਰੂਪ ਮਿਲਿਆ ਹੈ ਤਾਂ ਦੁਨੀਆ ਕੋਲ ਬਹਿੰਦੀ ਹੈ, ਅਸਾਂ ਬਦਸੂਰਤਾਂ ਦੇ ਕੋਲ ਆਉਣੋਂ ਯਾਰ ਡਰਦੇ ਨੇ।
ਰੂਪ ਮਿਲਿਆ ਹੈ। ਅੱਛਾ,
ਤੇ ਆਖਰੀ ਹੈ ਕਿ ਇਹ ਅੱਖਰ ਚਾਰ ਲਿਖ ਕੇ ਵੀ ਇਹੀ ਸ਼ਹਿਬਾਜ਼ ਰਹਿਣਾ ਤੂੰ।
ਹੂੰ।
ਹੂੰ।
ਇਹ ਅੱਖਰ ਚਾਰ ਲਿਖ ਕੇ ਵੀ ਇਹੀ ਸ਼ਹਿਬਾਜ਼ ਰਹਿਣਾ ਤੂੰ, ਇਹ ਹਰਫਾਂ ਤੇ ਅਸੂਲਾਂ ਦੇ ਬੜੇ ਵਿਚਕਾਰ ਪਰਦੇ ਨੇ।
ਬਹੁਤ ਅੱਛਾ।
ਬੜੀ ਨਫ਼ਰਤ ਵੀ ਕਰਦੇ ਨੇ, ਉਹ ਝੂਠਾ ਪਿਆਰ ਕਰਦੇ ਨੇ।
ਵਾਹ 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 ਵਾਹ।
ਮੈਂ ਚਾਹ ਕੇ ਬਚ ਨਹੀਂ ਸਕਦਾ, ਅਜਿਹਾ ਵਾਰ ਕਰਦੇ ਨੇ।
ਵਾਰ ਕਰਦੇ ਨੇ।
ਬਹੁਤ ਬਹੁਤ
ਬਹੁਤ ਅੱਛੇ,
ਬਹੁਤ ਬਹੁਤ
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਅੱਛੇ।
ਇਹ ਸਨ ਸ਼ਹਿਬਾਜ਼ ਖਾਨ, ਜਿਨ੍ਹਾਂ ਨੇ ਬੜੇ ਹੀ ਕੋਮਲ, ਭਾਵਪੂਰਤ ਤੇ ਸਾਰਥਕ ਜਿਹੜੇ ਅਹਿਸਾਸ ਹੈਗੇ ਆ ਉਹਨਾਂ ਨਾਲ ਸੰਬੰਧਿਤ ਆਪਣੀ ਇੱਕ ਗਜ਼ਲ ਪੇਸ਼ ਕੀਤੀ ਹੈ। ਤੇ ਇਸ ਤੋਂ ਬਾਅਦ ਮੈਂ ਦਾਵਤੇ ਸੁਖਨ ਦੇ ਰਿਹਾ ਹਾਂ ਸਿਮਰਤ ਗਗਨ ਨੂੰ। ਸਿਮਰਤ ਗਗਨ ਸਾਡੀ ਪ੍ਰੌੜ੍ਹ ਸ਼ਾਇਰਾ ਹੈ, ਚਰਚਿਤ ਸ਼ਾਇਰਾ ਹੈ। ਤਾਂ ਉਹਨਾਂ ਨੇ ਪੰਜਾਬੀ ਕਾਵਿ ਜਗਤ ਦੇ ਵਿੱਚ ਤਿੰਨ ਕਾਵਿ ਸੰਗ੍ਰਹਿ ਜਿਹੜੇ ਆ ਆਪਣੇ ਪੇਸ਼ ਕੀਤੇ ਹਨ। ਇਸ ਦੇ ਨਾਲ ਨਾਲ ਉਹਨਾਂ ਨੇ ਇੱਕ ਨਾਵਲ ਕਾਲੀ ਕਥਾ ਵੀ ਸਾਡੇ ਸਰੋਤਿਆਂ ਨੂੰ, ਸਾਡੇ ਪਾਠਕਾਂ ਨੂੰ ਦਿੱਤਾ ਹੈ। ਤਾਂ ਉਹਨਾਂ ਦਾ ਇੱਕ ਕਾਵਿ ਸੰਗ੍ਰਹਿ ਤਸਵੀ, ਜਿਸ ਨੂੰ ਬਹੁਤ ਵੱਡਾ ਸਨਮਾਨ ਵੀ ਮਿਲ ਚੁੱਕਿਆ ਹੈ। ਤੇ ਮੈਂ ਸਿਮਰਤ ਗਗਨ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣੀ ਆਪਣੀਆਂ ਆਪਣੀ ਕਵਿਤਾ ਦੇ ਨਾਲ ਇਸ ਕਵੀ ਦਰਬਾਰ ਵਿੱਚ ਆਪਣੀ ਹਾਜ਼ਰੀ ਦਰਜ ਕਰਨ। ਸਿਮਰਤ ਗਗਨ ਜੀ।
ਸ਼ੁਕਰੀਆ ਸੁਰਿੰਦਰ ਜੀ। ਮੈਂ ਕੁੜੀਆਂ ਦੀ ਨੁਮਾਇੰਦਗੀ ਕਰਦੀ ਇੱਕ ਨਜ਼ਮ ਤੁਹਾਡੇ ਨਾਲ ਸਾਂਝੀ ਕਰਾਂਗੀ।
ਇਰਸ਼ਾਦ।
ਅੱਛਾ।
ਜੀ।
ਅਸੀਂ ਕੁੜੀਆਂ ਮਰ ਮੁੱਕ ਜਾਣੀਆਂ, ਸਾਨੂੰ ਪੱਥਰ ਆਖਣ ਸਾਰੇ।
ਹੂੰ,
ਵਾਹ
ਵਾਹ ਵਾਹ ਵਾਹ
ਬਹੁਤ
ਵਾਹ ਵਾਹ
ਵਾਹ।
ਅੱਛਾ, ਬਹੁਤ ਅੱਛਾ,
ਅਸੀਂ ਕੁੜੀਆਂ ਮਰ ਮੁੱਕ ਜਾਣੀਆਂ, ਸਾਨੂੰ ਪੱਥਰ ਆਖਣ ਸਾਰੇ। ਅਸੀਂ ਬੁੱਕਾਂ ਭਰ ਕੇ ਸੱਤੇ ਅੰਬਰ ਗੱਟ ਗੱਟ ਪੀ ਲਏ ਸਾਰੇ।
ਵਾਹ
ਬਹੁਤ ਅੱਛਾ, ਵਾਹ।
ਬਹੁਤ ਬਹੁਤ ਖੂਬ।
ਵਾਹ ਵਾਹ, ਬਹੁਤ ਅੱਛਾ।
ਅਸੀਂ ਮੁੱਠਾਂ ਭਰ ਭਰ ਤਾਰੇ ਅਫਸ਼ਾਂ ਵਾਂਗ ਭਰ ਲਏ ਸਾਰੇ। ਅਸੀਂ ਧੁੱਪਾਂ ਮਲੀਆਂ ਪਿੰਡੇ ਤੇ, ਸਾਡੇ ਛਾਵਾਂ ਪੰਧ ਨਿਹਾਰੇ।
ਹੂੰ।
ਧਰਤੀ ਨੂੰ ਵਟਣਾ ਮਲਣ ਲਈ ਅਸੀਂ ਅਮਲਤਾਸ ਸਭ ਝਾੜੇ।
ਅੱਛਾ, ਬਹੁਤ ਅੱਛਾ,
ਜੀ।
ਧਰਤੀ ਨੂੰ ਵਟਣਾ ਮਲਣ ਲਈ ਅਸੀਂ ਅਮਲਤਾਸ ਸਭ ਝਾੜੇ। ਅਸੀਂ ਗੁਲਮੋਹਰਾਂ ਨੂੰ ਚੁੰਮਿਆ, ਇੱਕ ਬਿੰਦ ਵਿੱਚ ਖਿੜ ਗਏ ਸਾਰੇ।
ਬਹੁਤ ਖੂਬ, ਬਹੁਤ ਵਧੀਆ,
ਬਹੁਤ ਅੱਛਾ, ਬਹੁਤ
ਬਹੁਤ ਅੱਛਾ, ਬਹੁਤ
ਬਹੁਤ ਵਧੀਆ।
ਅੱਛਾ।
ਅੱਛਾ।
ਅਸੀਂ ਗੁਲਮੋਹਰਾਂ ਨੂੰ ਚੁੰਮਿਆ, ਇੱਕ ਬਿੰਦ ਵਿੱਚ ਖਿੜ ਗਏ ਸਾਰੇ। ਅਸੀਂ ਨੀਰਾਂ ਨੂੰ ਅੰਦਰ ਸਾਂਭਿਆ, ਅਸੀਂ ਨੀਰਾਂ ਨੂੰ ਅੰਦਰ ਸਾਂਭਿਆ, ਸਾਥੋਂ ਦਰਿਆਵਾਂ ਲਏ ਉਧਾਰੇ।
ਹੂੰ।
ਸਾਡੇ ਜਿਗਰੇ ਆਤਸ਼ੀ, ਜਿਗਰੇ ਸਾਡੇ ਆਤਸ਼ੀ, ਸਾਨੂੰ ਪਰਬਤ ਵਾਜਾਂ ਮਾਰੇ।
ਓਹੋ।
ਅੱਛਾ, ਅੱਛਾ,
ਅਸੀਂ ਕੁੱਛੜ ਚੁੱਕੀਆਂ ਹੋਣੀਆਂ, ਅਸੀਂ ਕੁੱਛੜ ਚੁੱਕੀਆਂ ਹੋਣੀਆਂ, ਸਾਥੋਂ ਵਿਧ ਮਾਤਾ ਮਿਰਚਾਂ ਵਾਰੇ।
ਹੂੰ।
ਅੱਛਾ,
ਬਹੁਤ ਅੱਛਾ।
ਮੌਲਣ ਖਾਤਰ ਕੁਦਰਤ ਨੇ ਸਾਥੋਂ ਹਾਸੇ ਲਏ ਉਧਾਰੇ। ਸਾਡੀ ਮਹਿਕਾਂ ਵਰਗੀ ਜ਼ਿੰਦਗੀ ਫੁੱਲ ਸਾਨੂੰ ਵੇਖ ਖਿੜ ਜਾਵੇ। ਸਾਡੀ ਮਹਿਕਾਂ ਵਰਗੀ ਜ਼ਿੰਦਗੀ ਫੁੱਲ ਸਾਨੂੰ ਵੇਖ ਖਿੜ ਜਾਵੇ।
ਖਿੜ ਜਾਵੇ
ਅਸੀਂ ਰਾਤਾਂ ਕੇਸੀਂ ਬੰਨ੍ਹ ਕੇ ਕਈ ਜੱਗ ਤੇ ਸੂਰਜ ਚੜ੍ਹਾਏ।
ਅੱਛਾ, ਬਹੁਤ ਅੱਛਾ।
ਬਹੁਤ ਅੱਛਾ, ਬਹੁਤ ਅੱਛਾ।
ਅਸੀਂ ਰਾਤਾਂ ਕੇਸੀ ਬੰਨ੍ਹ ਕੇ ਕਈ ਸੂਰਜ ਜੱਗ ਤੇ ਚੜ੍ਹਾਏ।
ਦੁਬਾਰਾ।
ਤੇ ਅਖੀਰ ਹੈ ਜੀ, ਜਿੱਥੇ ਅੱਲਾ ਹੋਵੇ ਮਿਹਰਬਾਨ, ਉੱਥੇ ਸਾਡੀ ਜੂਨ ਹਰਿਆਏ। ਜਿੱਥੇ ਅੱਲਾ ਹੋਵੇ ਮਿਹਰਬਾਨ, ਉੱਥੇ ਸਾਡੀ ਜੂਨ ਹਰਿਆਏ। ਸ਼ੁਕਰੀਆ ਜੀ।
ਇਹ ਸਨ ਸਿਮਰਤ ਗਗਨ। ਤਾਂ ਇਸ ਤੋਂ ਬਾਅਦ ਜਿਹੜੇ ਸ਼ਾਇਰ ਨੂੰ ਮੈਂ ਪੇਸ਼ ਕਰ ਰਿਹਾ ਹਾਂ, ਉਹਨਾਂ ਨੇ ਉਹਨਾਂ ਦਾ ਵੱਡਾ ਯੋਗਦਾਨ ਹੈ ਪੰਜਾਬੀ ਕਾਵਿ ਸਾਹਿਤ ਦੇ ਵਿੱਚ। ਨੌ ਪੁਸਤਕਾਂ ਹੁਣ ਤੱਕ ਉਹ ਰਚ ਚੁੱਕੇ ਹਨ, ਜਿਨ੍ਹਾਂ ਵਿੱਚੋਂ ਜ਼ਿਕਰਯੋਗ ਹਨ ਸੁਣ ਵੇ ਸੱਜਣਾ, ਸੱਜਣਾ ਬਾਝ ਹਨੇਰਾ, ਤੇ ਹੁਣੇ-ਹੁਣੇ ਉਹਨਾਂ ਦਾ ਇੱਕ ਬੇਹੱਦ ਚਰਚਿਤ ਕਾਵਿ ਸੰਗ੍ਰਹਿ ਛਪਿਆ ਹੈ, ਮਿੱਟੀਏ ਪੰਜਾਬ ਦੀਏ। ਮੇਰੀ ਮੁਰਾਦ ਹੈ ਪ੍ਰੌੜ੍ਹ ਸ਼ਾਇਰ ਮਲਕੀਤ ਸੋਹਲ ਹੋਰਾਂ ਤੋਂ। ਮੈਂ ਸੋਹਲ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣਾ ਕਲਾਮ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨ। ਮਾਣਯੋਗ ਮਲਕੀਤ ਸੋਹਲ ਜੀ।
ਧੰਨਵਾਦ ਜੀ। ਮਿੱਟੀਏ ਪੰਜਾਬ ਦੀਏ, ਮਿੱਟੀਏ ਨੀ ਮਿੱਟੀਏ ਪੰਜਾਬ ਦੀਏ ਮਿੱਟੀਏ, ਮਾਝੇ ਤੇ ਮਾਲਵੇ ਦੁਆਬ ਦੀਏ ਮਿੱਟੀਏ।
ਹੂੰ
ਅੱਛਾ, ਬਹੁਤ ਅੱਛਾ,
ਬਹੁਤ ਅੱਛਾ, ਬਹੁਤ ਅੱਛਾ।
ਮਿੱਟੀਏ ਨੀ ਮਿੱਟੀਏ ਪੰਜਾਬ ਦੀਏ ਮਿੱਟੀਏ, ਮਾਝੇ ਤੇ ਮਾਲਵੇ ਦੁਆਬ ਦੀਏ ਮਿੱਟੀਏ। ਤੇਰੀ ਗੋਦੀ ਵਿੱਚ ਖੇਡੇ ਰਾਜੇ ਤੇ ਫਕੀਰ ਨੀ,
ਜੀ।
ਹੂੰ
ਤੇਰੀ ਗੋਦੀ ਵਿੱਚ ਖੇਡੇ ਰਾਜੇ ਤੇ ਫਕੀਰ ਨੀ, ਰੰਗਲੇ ਪੰਜਾਬ ਦੀ ਤੂੰ ਘੜੀ ਤਕਦੀਰ ਨੀ।
ਫਕੀਰ ਨੇ। ਬਹੁਤ ਅੱਛਾ ਜੀ।
ਭਰੇ ਅਸਮਾਨ ਵਿੱਚ ਤਾਰਿਆਂ ਦੀ ਖਿੱਤੀਏ, ਮਿੱਟੀਏ ਨੀ ਮਿੱਟੀਏ ਪੰਜਾਬ
ਮਿੱਟੀਏ ਨੀ ਮਿੱਟੀਏ
ਜੀ
ਦੀਏ
ਪੰਜਾਬ ਦੀ ਮਿੱਟੀਏ,
ਇਹ ਮਿੱਟੀ ਹੈ, ਬਹੁਤ ਅੱਛਾ ਜੀ।
ਮਿੱਟੀਏ, ਮਾਝੇ ਅਤੇ ਮਾਲਵੇ ਦੁਆਬ ਦੀਏ ਮਿੱਟੀਏ।
ਦੁਆਬ ਦੀ ਹੈ।
ਬਹੁਤ ਅੱਛਾ, ਬਹੁਤ ਅੱਛਾ।
ਧੰਨਵਾਦ ਜੀ, ਧੰਨਵਾਦ।
ਬਹੁਤ ਸੋਹਣਾ।
ਭੁੱਲਦਾ ਨਹੀਂ ਦਿਲ ਵਜੇ ਸੰਨ ਸੰਤਾਲੀ ਨੀ,
ਹੂੰ।
ਭੁੱਲਦਾ ਨਹੀਂ ਦਿਲੋਂ ਅਜੇ ਸੰਨ ਸੰਤਾਲੀ ਨੀ, ਸਾਂਝੇ ਪਰਿਵਾਰਾਂ ਦੀ ਵੀ ਟੁੱਟ ਗਈ ਭਿਆਲੀ ਨੀ।
ਜੀ।
ਦੱਸ ਮੈਨੂੰ ਸੂਰਜ ਦੀ ਲਾਲ ਜਿਹੀ ਟਿੱਕੀਏ, ਮਿੱਟੀਏ
ਟਿੱਕੀਏ
ਮਿੱਟੀਏ
ਨੀ
ਮਿੱਟੀਏ ਨੀ ਮਿੱਟੀਏ
ਨੀ ਮਿੱਟੀਏ, ਬਹੁਤ ਅੱਛਾ ਜੀ,
ਮਿੱਟੀਏ, ਪੰਜਾਬ ਦੀ ਏ ਮਿੱਟੀਏ,
ਪੰਜਾਬ ਦੀ
ਬਹੁਤ ਅੱਛਾ।
ਮਾਝੇ ਤੇ ਮਾਲਵੇ ਦੁਆਬ ਦੀ ਏ ਮਿੱਟੀਏ।
ਬਹੁਤ ਅੱਛਾ,
ਪੰਜਾਬੀਆਂ ਦਾ ਰੁਤਬਾ ਬੜਾ ਹੀ ਮਹਾਨ ਹੈ।
ਹੂੰ।
ਵਾਹ,
ਰੁਤਬਾ ਪੰਜਾਬੀਆਂ ਦਾ ਬੜਾ ਹੀ ਮਹਾਨ ਹੈ, ਯਾਰਾਂ ਮਿੱਤਰਾਂ ਦੇ ਨਾਲ ਵਸਦਾ ਜਹਾਨ ਹੈ।
ਜੀ।
ਨਜ਼ਰ ਨਾ ਲੱਗ ਜਾਵੇ ਦੁੱਧ ਤੋਂ ਵੀ ਚਿੱਟੀਏ,
ਚਿੱਟੀਏ,
ਦੁੱਧ ਤੋਂ ਵੀ
ਮਿੱਟੀਏ ਨੀ
ਬਹੁਤ ਅੱਛਾ ਜੀ, ਬਹੁਤ ਅੱਛਾ
ਓ ਵਾਹ ਵਾਹ,
ਮਿੱਟੀਏ, ਪੰਜਾਬ ਦੀ ਏ
ਜੀ,
ਪੰਜਾਬ ਦੀ ਮਿੱਟੀਏ
ਮਿੱਟੀਏ,
ਦੁੱਧ ਤੋਂ ਨਹੀਂ
ਬਹੁਤ ਸੋਹਣਾ ਜੀ।
ਮਾਝੇ ਤੇ ਮਾਲਵੇ ਦੁਆਬ ਦੀ ਏ
ਚਿੱਟੀਏ।
ਦੁਆਬ ਦੀ
ਮਿੱਟੀਏ।
ਮਿੱਟੀਏ, ਬਹੁਤ ਅੱਛਾ
ਬਹੁਤ ਅੱਛਾ, ਬਹੁਤ ਅੱਛਾ।
ਆਖਰੀ ਸ਼ੇਰ ਜਨਾਬ।
ਜੀ।
ਇਰਸ਼ਾਦ ਜੀ, ਇਰਸ਼ਾਦ।
ਇਰਸ਼ਾਦ।
ਧਰਮਾਂ ਤੇ ਬੋਲੀਆਂ 'ਚ ਮਿੱਠਤ ਨਾ ਲੱਭਦੀ,
ਹੂੰ।
ਹੁਣ ਧਰਮਾਂ ਤੇ ਬੋਲੀਆਂ 'ਚ ਮਿੱਠਤ ਨਾ ਲੱਭਦੀ, ਸੋਲ ਸੋਲ ਕਾਇਨਾਤ ਵੀ ਰੁੱਸੀ ਰੁੱਸੀ ਲੱਗਦੀ।
ਮਿੱਠਤ ਨਾ ਲੱਭਦੀ। ਹੂੰ।
ਬਹੁਤ ਅੱਛਾ ਜੀ, ਬਹੁਤ ਸੋਹਣਾ।
ਧਰਮਾਂ ਤੇ ਬੋਲੀਆਂ 'ਚ ਮਿੱਠਤ ਨਾ ਲੱਭਦੀ, ਸੋਲ ਕਾਇਨਾਤ ਵੀ ਰੁੱਸੀ ਰੁੱਸੀ ਲੱਗਦੀ। ਗਲ ਨਾਲ ਲਾ ਲਾ, ਗਲ ਨਾਲ ਲਾ ਲਾ ਹੁਣ ਬੋਲੀਏ ਨੀ ਮਿੱਠੀਏ, ਮਿੱਟੀਏ ਨੀ
ਮਿੱਟੀਏ
ਮਿੱਟੀਏ ਨੀ ਮਿੱਟੀਏ,
ਮਿੱਟੀਏ,
ਨੀ ਮਿੱਟੀਏ ਪੰਜਾਬ
ਬਹੁਤ ਅੱਛਾ ਜੀ,
ਪੰਜਾਬ ਦੀ ਏ ਮਿੱਟੀਏ, ਮਾਝੇ ਤੇ ਮਾਲਵੇ ਦੁਆਬ ਦੀ ਏ ਮਿੱਟੀਏ,
ਦੀ ਮਿੱਟੀਏ ਦੁਆਬ ਦੀ ਮਿੱਟੀਏ।
ਬਹੁਤ ਸੋਹਣਾ ਜੀ,
ਮਿੱਟੀਏ ਨੀ ਮਿੱਟੀਏ, ਮਿੱਟੀਏ ਨੀ ਮਿੱਟੀਏ, ਪੰਜਾਬ ਦੀ ਏ ਮਿੱਟੀਏ।
ਬਹੁਤ ਅੱਛਾ ਸਰ,
ਧੰਨਵਾਦ ਜੀ, ਬਹੁਤ
ਬਹੁਤ ਸੋਹਣਾ ਜੀ,
ਬਹੁਤ ਵਧੀਆ।
ਸ਼ੁਕਰੀਆ।
ਬਹੁਤ ਅੱਛਾ। ਇਹ ਪਿਆਰੇ ਦੋਸਤੋ, ਇਹ ਸਾਡੇ ਅੱਜ ਦੇ ਇਸ kavi Darbar ਦਾ ਬੜੀ ਖੂਬਸੂਰਤੀ ਦੇ ਨਾਲ ਸੰਚਾਲਨ ਕਰ ਰਹੇ ਸੁਰਿੰਦਰਪ੍ਰੀਤ ਕਣੀਆਂ ਜੀ ਨੂੰ ਆਪਣਾ ਕਲਾਮ ਪੇਸ਼ ਕਰਨ ਲਈ ਸੱਦਾ ਦੇਣ ਤੋਂ ਪਹਿਲਾਂ ਮੈਂ ਉਹਨਾਂ ਬਾਰੇ ਸੰਖੇਪ ਜਿਹੀ ਜਾਣਕਾਰੀ ਆਪ ਸਭ ਦੇ ਨਾਲ ਸਾਂਝੀ ਕਰਨਾ ਚਾਹਾਂਗਾ ਕਿ ਸੁਰਿੰਦਰਪ੍ਰੀਤ ਕਣੀਆਂ ਜੀ ਇਹ ਬਹੁਤ ਅੱਛੇ, ਬਹੁਤ ਹੀ ਪਿਆਰੇ ਤੇ ਬਹੁਤ ਹੀ ਵਧੀਆ ਗਜ਼ਲਕਾਰ ਨੇ ਤੇ ਇੱਕ ਚੰਗੇ ਜਥੇਬੰਦਕ ਆਗੂ ਵੀ ਨੇ। ਕੇਂਦਰੀ ਪੰਜਾਬੀ ਲੇਖਕ ਸਭਾ ਵਿੱਚ ਦੋ ਹਜ਼ਾਰ ਛੇ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਵੱਖ-ਵੱਖ ਅਹੁਦਿਆਂ ਦੇ ਉੱਤੇ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਦਿੱਤੀਆਂ ਨੇ ਔਰ ਬੜੇ ਮਾਣ ਵਾਲੀ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਹਨਾਂ ਦੀਆਂ ਹੁਣ ਤੱਕ ਤਕਰੀਬਨ ਪੰਜ ਪੁਸਤਕਾਂ ਜਿਹੜੀਆਂ ਉਹ ਛਪ ਚੁੱਕੀਆਂ ਨੇ, ਜਿਨ੍ਹਾਂ ਵਿੱਚੋਂ ਦੋ ਗਜ਼ਲ ਸੰਗ੍ਰਹਿ ਹਰਫਾਂ ਦੇ ਪੁਲ ਤੇ ਟੁੰਮਾ ਜ਼ਿਕਰਯੋਗ ਨੇ। ਸੋ ਮੇਰੀ ਆਵਾਜ਼ ਹੈ, ਮੇਰੀ ਮੁਰਾਦ ਹੈ ਸੁਰਿੰਦਰਪ੍ਰੀਤ ਕਣੀਆਂ ਜੀ ਨੂੰ ਕਿ ਉਹ ਵੀ ਆਪਣਾ ਕਲਾਮ ਜਿਹੜਾ ਆ ਉਹ ਸਾਡੇ ਦੋਸਤਾਂ ਦੇ ਨਾਲ, ਸਾਡੇ ਸਭ ਦੇ ਨਾਲ ਸਾਂਝਾ ਕਰਨ। ਸੁਰਿੰਦਰਪ੍ਰੀਤ ਜੀ।
ਬਹੁਤ ਬਹੁਤ ਪਿਆਰ ਤੇ ਬਹੁਤ ਬਹੁਤ ਸ਼ੁਕਰੀਆ ਸ਼ਹਿਬਾਜ਼ ਖਾਨ ਸਾਹਿਬ।
ਜੀ, ਸ਼ੁਕਰੀਆ
ਤਾਂ ਮੈਂ ਤੁਹਾਡੇ ਨਾਲ ਆਪਣੀ ਇੱਕ ਗਜ਼ਲ ਸਾਂਝੀ ਕਰਨ ਦੀ ਖੁਸ਼ੀ ਲੈ ਰਿਹਾ ਹਾਂ।
ਜੀ।
ਉਸ ਤੋਂ ਪਹਿਲਾਂ ਇੱਕ ਦੋ ਸ਼ੇਅਰ ਮੈਂ ਤੁਹਾਡੇ ਨਾਲ ਸਾਂਝੇ ਕਰਾਂਗਾ।
ਜੀ, ਇਰਸ਼ਾਦ।
ਤੋ ਸ਼ੇਅਰ ਹੈ ਕਿ ਮੈਂ ਪਿੰਡ ਦਾ ਹਾਲ ਪੁੱਛਣ ਸ਼ਹਿਰੋਂ ਅੱਜ ਕੱਲ੍ਹ ਪਿੰਡ ਨਹੀਂ ਜਾਂਦਾ।
ਹੂੰ, ਬਹੁਤ ਅੱਛਾ ਹੈ, ਬਹੁਤ
ਹੂੰ
ਮੈਂ
ਬਹੁਤ ਵਧੀਆ।
ਅੱਛਾ।
ਪਿੰਡ ਦਾ ਹਾਲ ਪੁੱਛਣ ਸ਼ਹਿਰੋਂ ਅੱਜ ਕੱਲ੍ਹ ਪਿੰਡ ਨਹੀਂ ਜਾਂਦਾ, ਮੈਂ ਲੇਬਰ ਚੌਂਕ ਵਿੱਚੋਂ ਹਾਲ ਪਿੰਡ ਦਾ ਜਾਣ ਲੈਂਦਾ ਹਾਂ।
ਪੁੱਛਣ। ਹੂੰ। ਬਹੁਤ ਅੱਛਾ ਜੀ, ਬਹੁਤ ਸੋਹਣਾ
ਹੂੰ ਬਹੁਤ ਸੋਹਣਾ।
ਤੇ ਇੱਕ ਹੋਰ ਸ਼ੇਅਰ ਹੈ, ਘੜੇ ਨਲਕੇ ਤੇ ਸਭ ਦਰਿਆ ਨਮੋਸ਼ੀ ਵਿੱਚ ਡੁੱਬੇ ਨੇ।
ਜੀ।
ਹੂੰ।
ਘੜੇ ਨਲਕੇ ਤੇ ਸਭ ਦਰਿਆ ਨਮੋਸ਼ੀ ਵਿੱਚ ਡੁੱਬੇ ਨੇ,
ਨਮੋਸ਼ੀ ਵਿੱਚ ਡੁੱਬੇ ਨੇ।
ਜੀ।
ਬਹੁਤ ਖੂਬ।
ਜਦੋਂ ਦਾ ਬੋਤਲਾਂ ਵਿੱਚ ਬੰਦ ਹੋ ਕੇ ਵਿਕ ਰਿਹਾ ਪਾਣੀ।
ਵਾਹ ਵਾਹ ਵਾਹ।
ਬਹੁਤ ਅੱਛਾ, ਬਹੁਤ ਸੋਹਣਾ ਜੀ।
ਤੇ ਇੱਕ ਹੋਰ ਸ਼ੇਅਰ ਹੈ ਕਿ ਘਰ ਲੱਗਦਾ ਹੈ ਪਿੰਜਰਾ ਉਹਨੂੰ ਜਿਹਦੇ ਮਨ ਵਿੱਚ ਅੰਬਰ ਨੇ।
ਹੂੰ।
ਘਰ ਲੱਗਦਾ ਹੈ ਪਿੰਜਰਾ ਉਹਨੂੰ ਜਿਹਦੇ ਮਨ ਵਿੱਚ ਅੰਬਰ ਨੇ, ਜੋ ਅੰਬਰ ਨੂੰ ਭੁੱਲ ਚੁੱਕਿਆ ਉਹਨੂੰ ਪਿੰਜਰਾ ਵੀ ਘਰ ਲੱਗਦਾ ਹੈ।
ਪਿੰਜਰਾ ਉਹਨੂੰ। ਬਹੁਤ ਅੱਛਾ ਜੀ, ਬਹੁਤ ਡੂੰਘਾ
ਤੋ ਗਜ਼ਲ ਦਾ ਮਤਲਾ ਪੇਸ਼ ਹੈ ਦੋਸਤੋ।
ਜੀ।
ਕਿ ਵਫਾ ਹੋਵੇ, ਦਇਆ ਹੋਵੇ, ਜਿਹਦੇ ਵਿੱਚ ਪਿਆਰ ਵੀ ਹੋਵੇ।
ਹੂੰ ਵਫਾ ਹੋਵੇ।
ਵਫਾ ਹੋਵੇ, ਦਇਆ ਹੋਵੇ, ਜਿਹਦੇ ਵਿੱਚ ਪਿਆਰ ਵੀ ਹੋਵੇ, ਬੇਸ਼ੱਕ ਕੱਲ੍ਹ ਤੀਕ ਹੀ ਹੋਵੇ, ਮੇਰੀ ਇਉਂ ਜ਼ਿੰਦਗੀ ਹੋਵੇ।
ਬਹੁਤ ਅੱਛਾ, ਬਹੁਤ ਸੋਹਣਾ।
ਹੂੰ
ਮੇਰੀ ਜ਼ਿੰਦ ਜਿਉਂਦਿਆਂ ਦੀ ਬੰਦਗੀ ਵੀ ਕਰ ਰਹੀ ਹੋਵੇ,
ਹੂੰ
ਹੂੰ
ਮੇਰੀ ਜ਼ਿੰਦ ਜਿਉਂਦਿਆਂ ਦੀ ਬੰਦਗੀ ਵੀ ਕਰ ਰਹੀ ਹੋਵੇ, ਤੇ ਜਾਨੋਂ ਵੱਧ ਵਖਤਾਂ ਮਾਰਿਆਂ ਨੂੰ ਪਿਆਰ ਦੀ ਹੋਵੇ।
ਵਾਹ ਵਾਹ, ਕਿਆ ਬਾਤ, ਕਿਆ ਬਾਤ,
ਬਹੁਤ ਅੱਛਾ ਜੀ, ਬਹੁਤ ਸੋਹਣਾ, ਬਹੁਤ ਅੱਛਾ,
ਸ਼ੁਕਰੀਆ, ਬਹੁਤ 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 ਸ਼ੁਕਰੀਆ।
ਬਹੁਤ ਖੂਬ ਜਨਾਬ।
ਬਹੁਤ ਅੱਛਾ
ਕਿ ਅਜੇ ਤਰਦੇ ਨੇ ਪੱਥਰ ਇਸ ਵਿੱਚ ਤੇ ਫੁੱਲ ਡੁੱਬਦੇ ਨੇ,
ਜੀ। ਹੂੰ
ਹੂੰ
ਅਜੇ ਤਰਦੇ ਨੇ ਪੱਥਰ ਇਸ ਵਿੱਚ ਤੇ ਫੁੱਲ ਡੁੱਬਦੇ ਨੇ, ਸਮੇਂ ਦੇ ਵਹਿਣ ਸੰਗ ਮੇਰੀ ਕਿਵੇਂ ਫਿਰ ਸਹਿਮਤੀ ਹੋਵੇ।
ਬਹੁਤ ਅੱਛਾ।
ਨਾ ਚਾਹਾਂ ਕੋਠੀਆਂ ਕਾਰਾਂ, ਮੇਰੀ ਮੰਗ ਬਹੁਤ ਛੋਟੀ ਹੈ।
ਹੂੰ
ਹਾਂਜੀ।
ਨਾ ਚਾਹਾਂ ਕੋਠੀਆਂ ਕਾਰਾਂ,
ਨਾ ਚਾਹਾਂ ਕੋਠੀਆਂ ਕਾਰਾਂ,
ਮੇਰੀ ਮੰਗ ਬਹੁਤ
ਮੇਰੀ ਮੰਗ ਬਹੁਤ ਛੋਟੀ ਹੈ, ਵਸੀਅਤ ਢਾਈ ਅੱਖਰਾਂ ਦੀ ਹੀ ਮੇਰੇ ਨਾਂ ਲਿਖੀ ਹੋਵੇ।
ਬਹੁਤ ਛੋਟੀ ਹੈ। ਬਹੁਤ ਸੋਹਣਾ, ਬਹੁਤ ਸੋਹਣਾ ਜੀ।
ਵਾਹ, ਕਿਆ ਬਹੁਤ ਦੁਬਾਰਾ ਸ਼ੇਰ ਬੋਲੇ, ਦੁਬਾਰਾ।
ਤੋ ਬੜਾ ਨਾ ਚਾਹਾਂ ਕੋਠੀਆਂ ਕਾਰਾਂ, ਮੇਰੀ ਮੰਗ ਬਹੁਤ ਛੋਟੀ ਹੈ।
ਹੂੰ ਛੋਟੀ ਹੈ।
ਨਾ ਚਾਹਾਂ ਕੋਠੀਆਂ ਕਾਰਾਂ, ਮੇਰੀ ਮੰਗ ਬਹੁਤ ਛੋਟੀ ਹੈ, ਵਸੀਅਤ ਢਾਈ ਅੱਖਰਾਂ ਦੀ ਹੀ ਮੇਰੇ ਨਾਂ ਲਿਖੀ ਹੋਵੇ।
ਹੂੰ
ਤੋ ਬੜੇ ਕੋਮਲ ਅਹਿਸਾਸਾਂ ਦਾ ਇੱਕ ਸ਼ੇਅਰ ਹੈ, ਮੈਂ ਮਿੱਧੇ ਫੁੱਲ ਮੋਈਆਂ ਤਿਤਲੀਆਂ ਨੂੰ ਵੇਖਦਾ ਜਦ ਵੀ।
ਬਹੁਤ ਅੱਛਾ, ਬਹੁਤ ਅੱਛਾ।
ਉਹ ਹੈ
ਮੈਂ ਮਿੱਧੇ ਫੁੱਲ।
ਸ਼ੁਕਰੀਆ।
ਬਹੁਤ
ਮੈਂ ਮਿੱਧੇ ਫੁੱਲ ਮੋਈਆਂ ਤਿਤਲੀਆਂ ਨੂੰ ਵੇਖਦਾ ਜਦ ਵੀ, ਇਵੇਂ ਮਹਿਸੂਸਦਾ ਹਾਂ ਜਾਨ ਜਿੱਦਾਂ ਨਿਕਲਦੀ ਹੋਵੇ।
ਵੇਖਦਾ ਜਦ ਵੀ।
ਬਹੁਤ
ਬਹੁਤ ਅੱਛਾ ਜੀ, ਬਹੁਤ ਸੋਹਣਾ,
ਧੰਨਵਾਦ।
ਖੂਬਸੂਰਤ, ਕਿਆ ਹੀ ਬਾਤ।
ਬਹੁਤ ਸੋਹਣਾ।
ਮਰੇ ਨਾ ਰੀਝ ਕੋਈ ਦਿਲ ਦੀ, ਨਾ ਟੁੱਟਣ ਖਾਬ ਨੈਣਾਂ ਦੇ।
ਹੂੰ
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 ਮਰੇ ਨਾ ਰੀਝ ਕੋਈ ਦਿਲ ਦੀ, ਨਾ ਟੁੱਟਣ ਖਾਬ ਨੈਣਾਂ ਦੇ, ਕਿਤੇ ਦੁਨੀਆ 'ਚ ਐਸੀ ਥਾਂ ਵੀ ਮੈਨੂੰ ਭਾਲਦੀ ਹੋਵੇ।
ਬਹੁਤ
ਹੂੰ
ਬਹੁਤ ਅੱਛਾ ਜੀ, ਬਹੁਤ ਸੋਹਣਾ ਹੈ,
ਅੱਛਾ।
ਬਹੁਤ
ਬਹੁਤ ਸੋਹਣਾ
ਮਰੇ ਨਾ ਰੀਝ ਕੋਈ ਦਿਲ ਦੀ, ਨਾ ਟੁੱਟਣ ਖਾਬ ਨੈਣਾਂ ਦੇ, ਕਿਤੇ ਦੁਨੀਆ 'ਚ ਐਸੀ ਥਾਂ ਵੀ ਮੈਨੂੰ ਭਾਲਦੀ ਹੋਵੇ।
ਭਾਲਦੀ ਹੋਵੇ,
ਜੀ।
ਮੈਂ ਬੁਝਿਆ ਮਨ ਤੇ ਥੱਕੀ ਸ਼ਾਮ ਲੈ ਕੇ ਰੋਜ਼ ਘਰ ਪਰਤਾਂ।
ਹੂੰ ਮੈਂ ਪੁੱਛਿਆ ਮਨ।
ਮੈਂ ਬੁਝਿਆ ਮਨ ਤੇ ਥੱਕੀ ਸ਼ਾਮ ਲੈ ਕੇ ਰੋਜ਼ ਘਰ ਪਰਤਾਂ, ਕਦੇ ਤਾਂ ਘਰ ਦੀ ਸਰਦਲ ਮੇਰਾ ਰਾਹ ਵੀ ਵੇਖਦੀ ਹੋਵੇ।
ਪੁੱਛਦਾ ਹਾਂ,
ਬਹੁਤ ਸੋਹਣਾ ਜੀ, ਬਹੁਤ ਅੱਛਾ ਲਿਖਿਆ, ਬਹੁਤ ਸੋਹਣਾ
ਦੇਖਦੀ ਹੋਵੇ।
ਮਿਹਰਬਾਨੀ। ਤੋ ਬੜਾ ਕਾਬਲੇ ਗੌਰ ਸ਼ੇਅਰ ਹੈ ਇੱਕ ਸ਼ਹਿਬਾਜ਼ ਜੀ ਤੁਹਾਡੀ ਨਜ਼ਰ।
ਜੀ। ਇਰਸ਼ਾਦ।
ਹਰ ਇੱਕ ਬੰਦਾ ਹੀ ਸਿਰ ਤੇ ਪੈਰ ਰੱਖ ਕੇ ਦੌੜਿਆ ਜਾਂਦਾ ਹੈ।
ਹੂੰ
ਹੂੰ ਹਰ ਇੱਕ ਬੰਦਾ ਪੈਰ ਰੱਖ ਕੇ ਦੌੜਿਆ
ਹਰ ਇੱਕ ਬੰਦਾ ਹੀ ਸਿਰ ਤੇ ਪੈਰ ਰੱਖ ਕੇ ਦੌੜਿਆ ਜਾਂਦਾ
ਦੌੜਿਆ ਜਾਂਦਾ।
ਜਾਂਦਾ ਹੈ।
ਹੈ, ਉਹਦੀ ਸੋਨੇ ਦੀ ਲੰਕਾ ਜਿੱਦਾਂ ਕਿਧਰੇ ਜਲ ਰਹੀ ਹੋਵੇ।
ਉਹ ਬਹੁਤ ਅੱਛਾ ਜੀ, ਬਹੁਤ ਸੋਹਣਾ,
ਵਾਹ ਵਾਹ, ਬਹੁਤ ਖੂਬ, ਬਹੁਤ
ਸ਼ੁਕਰੀਆ,
ਕੀ ਬਾਤ ਹੈ, ਬਹੁਤ ਅੱਛਾ
ਖੂਬ, ਬਹੁਤ ਖੂਬ।
ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜੀ। ਤੋ ਆਖਰੀ ਸ਼ੇਅਰ ਹੈ, ਐ ਮੇਰੇ ਮਾਲਕਾ ਤੌਫੀਕ ਦੇ ਲਫ਼ਜ਼ਾਂ ਨੂੰ ਵਰਤਣ ਦੀ, ਐ ਮੇਰੇ ਮਾਲਕਾ ਤੌਫੀਕ ਦੇ ਲਫ਼ਜ਼ਾਂ ਨੂੰ ਵਰਤਣ ਦੀ,
ਜੀ। ਹੂੰ ਤੌਫੀਕ, ਤੌਫੀਕ ਦੇ।
ਰੱਖਣ ਦੀ
ਮੁਕੰਮਲ ਜਦ ਗਜ਼ਲ ਹੋਵੇ ਉਹ ਸੂਰਤ ਯਾਰ ਦੀ ਹੋਵੇ।
ਬਹੁਤ ਅੱਛਾ ਜੀ, ਬਹੁਤ ਸੋਹਣਾ।
ਓ ਯਾਰ ਦੀ ਹੋਵੇ।
ਸ਼ੁਕਰੀਆ। ਵਫਾ ਹੋਵੇ, ਦਇਆ ਹੋਵੇ, ਜਿਹਦੇ ਵਿੱਚ ਪਿਆਰ ਵੀ ਹੋਵੇ, ਬੇਸ਼ੱਕ ਕੱਲ੍ਹ ਤੀਕ ਹੀ ਹੋਵੇ, ਮੇਰੀ ਇਉਂ ਜ਼ਿੰਦਗੀ ਹੋਵੇ।
ਜ਼ਿੰਦਗੀ ਹੋਵੇ, ਬਹੁਤ ਅੱਛਾ।
ਸ਼ੁਕਰੀਆ ਬਹੁਤ ਬਹੁਤ ਦੋਸਤੋ।
ਬਹੁਤ ਬਹੁਤ ਖੂਬ।
ਤੋ ਅੱਜ ਦੇ ਇਸ ਕਵੀ ਦਰਬਾਰ ਦੇ ਦੂਸਰੇ ਦੌਰ ਦੇ ਵਿੱਚ ਮੈਂ ਫਿਰ ਨਿਮਰਤਾ ਸਹਿਤ ਸ਼ਹਿਬਾਜ਼ ਖਾਨ ਹੋਰਾਂ ਨੂੰ ਗੁਜ਼ਾਰਿਸ਼ ਕਰਦਾ ਹਾਂ ਕਿ ਉਹ ਆਪਣੀ ਇੱਕ ਹੋਰ ਗਜ਼ਲ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨ। ਸ਼ਹਿਬਾਜ਼ ਖਾਨ।
ਜੀ, ਬਹੁਤ ਬਹੁਤ ਸ਼ੁਕਰੀਆ ਸੁਰਿੰਦਰ ਜੀ। ਆਪਣੀ ਇੱਕ ਛੋਟੀ ਜਿਹੀ ਗਜ਼ਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਲਿਖਿਆ ਕਿ ਦਿਲ ਨੂੰ ਨਿੱਤ ਸਤਾਵੇਂ ਇਹ ਗੱਲ ਚੰਗੀ ਨਹੀਂ,
ਹੂੰ
ਵਾਹ,
ਦਿਲ ਨੂੰ ਨਿੱਤ ਸਤਾਵੇਂ ਇਹ ਗੱਲ ਚੰਗੀ ਨਹੀਂ, ਸੁਪਨੇ ਵਿੱਚ ਨਾ ਆਵੇਂ ਇਹ
ਨਿਤ ਸਤਾਵੇਂ ਇਹ ਗੱਲ
ਇਹ ਗੱਲ
ਗੱਲ ਚੰਗੀ ਨਹੀਂ।
ਚੰਗੀ ਨਹੀਂ।
ਚੰਗੀ ਨਹੀਂ,
ਅੱਛਾ, ਬਹੁਤ ਅੱਛਾ, ਬਹੁਤ ਅੱਛਾ,
ਵਾਹ ਵਾਹ,
ਮਿਹਰਬਾਨੀ। ਦਿਲ ਨੂੰ ਨਿੱਤ ਸਤਾਵੇਂ ਇਹ ਗੱਲ ਚੰਗੀ ਨਹੀਂ, ਸੁਪਨੇ ਵਿੱਚ ਨਾ ਆਵੇਂ ਇਹ ਗੱਲ ਚੰਗੀ ਨਹੀਂ।
ਇਹ ਗੱਲ ਚੰਗੀ ਨਹੀਂ।
ਹੋਰਾਂ ਨਾਲ ਤਾਂ ਬੜੀਆਂ ਗੱਲਾਂ ਕਰਦਾ ਤੂੰ, ਹੋਰਾਂ ਨਾਲ
ਵਾਹ। ਹੋਰਾਂ ਨਾਲ ਤੇ
ਹਾਂ, ਟਪਲੀਆਂ ਗੱਲਾਂ
ਤਾਂ ਬੜੀਆਂ ਗੱਲਾਂ ਕਰਦਾ ਤੂੰ, ਸਾਨੂੰ ਮੂੰਹ ਨਾ ਲਾਵੇਂ
ਇਹ
ਇਹ ਗੱਲ
ਓ
ਇਹ ਗੱਲ ਚੰਗੀ
ਚੰਗੀ ਨਹੀਂ।
ਕਿਆ ਬਾਤ, ਕਿਆ ਬਾਤ।
ਨਹੀਂ। ਬਹੁਤ ਬਹੁਤ ਸ਼ੁਕਰੀਆ
ਸੋਹਣਾ ਹੈ।
ਬਹੁਤ,
ਸੁਰਿੰਦਰ ਜੀ। ਗੌਰ ਕਰਨਾ ਕਿ ਤੇਰੇ ਖਾਤਰ ਆਪਣਾ ਆਪ ਗਵਾਇਆ ਹੈ, ਤੇਰੇ ਖਾਤਰ ਆਪਣਾ
ਇਰਸ਼ਾਦ। ਹੂੰ, ਤੇਰੇ ਖਾਤਰ
ਆਪਣਾ ਆਪ ਗਵਾਇਆ।
ਆਪ ਗਵਾਇਆ ਹੈ, ਕਦਰ ਜ਼ਰਾ ਨਾ ਪਾਵੇਂ ਇਹ ਗੱਲ
ਇਹ ਗੱਲ ਚੰਗੀ ਨਹੀਂ।
ਚੰਗੀ ਨਹੀਂ।
ਚੰਗੀ ਨਹੀਂ। ਗਗਨ ਜੀ, ਦੇਖਣਾ ਜ਼ਰਾ ਕਿ ਤੈਨੂੰ ਦੇਖਣ ਦੇ ਲਈ ਅੱਖੀਆਂ ਤਰਸਦੀਆਂ,
ਹੂੰ
ਵਾਹ ਵਾਹ ਵਾਹ,
ਤੈਨੂੰ ਦੇਖਣ ਦੇ ਲਈ ਅੱਖੀਆਂ ਤਰਸਦੀਆਂ, ਤੂੰ ਦੂਰੋਂ ਲੰਘ ਜਾਵੇਂ
ਅੱਖੀਆਂ ਤਰਸਦੀਆਂ, ਇਹ ਗੱਲ
ਇਹ ਗੱਲ
ਇਹ ਗੱਲ ਚੰਗੀ
ਚੰਗੀ ਨਹੀਂ।
ਚੰਗੀ ਨਹੀਂ।
ਨਹੀਂ। ਤੇ ਅੱਗੇ ਲਿਖਿਆ ਕਿ ਮਹਿਲ ਇਸ਼ਕ ਦਾ ਤੇਰੇ ਆਖੇ ਬਣਿਆ ਸੀ,
ਹੂੰ
ਹਾਂ,
ਵਾਹ
ਮਹਿਲ ਇਸ਼ਕ ਦਾ ਤੇਰੇ ਆਖੇ ਬਣਿਆ ਸੀ, ਤੋੜੇ ਫੂਕੇ ਢਾਵੇਂ ਇਹ
ਤੇਰੇ ਆਖੇ ਬਣਿਆ ਸੀ, ਇਹ ਗੱਲ ਚੰਗੀ
ਓਏ
ਗੱਲ ਚੰਗੀ ਨਹੀਂ।
ਨਹੀਂ।
ਹੋਏ, ਵਾਹ ਵਾਹ, ਤੋੜੇ
ਬਹੁਤ ਬਹੁਤ
ਵਾਹ ਵਾਹ ਵਾਹ,
ਢਾਵੇਂ ਫੂਕੇ,
ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜੀ।
ਫੂਕੇ, ਇਹ ਗੱਲ ਚੰਗੀ ਨਹੀਂ।
ਇਹ ਗੱਲ ਚੰਗੀ ਨਹੀਂ।
ਤੇ ਆਖਰੀ ਹੈ ਕਿ ਸਾਡੇ ਦਿਲ ਤੇ ਠੋਕਰ ਮਾਰਨ ਲੱਗਿਆਂ ਵੀ,
ਹੂੰ
ਹੂੰ
ਸਾਡੇ ਦਿਲ ਤੇ ਠੋਕਰ ਮਾਰਨ ਲੱਗਿਆਂ ਵੀ, ਤਰਸ ਜ਼ਰਾ ਨਾ ਖਾਵੇਂ
ਕਿਆ ਵੀ
ਇਹ
ਇਹ ਗੱਲ
ਇਹ ਗੱਲ
ਗੱਲ ਚੰਗੀ,
ਚੰਗੀ ਨਹੀਂ।
ਚੰਗੀ ਨਹੀਂ,
ਦਿਲ ਨੂੰ ਨਿੱਤ ਸਤਾਵੇਂ ਇਹ
ਇਹ
ਇਹ ਗੱਲ
ਗੱਲ ਚੰਗੀ
ਗੱਲ ਚੰਗੀ,
ਚੰਗੀ ਨਹੀਂ,
ਨਹੀਂ, ਸੁਪਨੇ ਵਿੱਚ ਨਾ ਆਵੇਂ
ਇਹ
ਇਹ ਗੱਲ ਚੰਗੀ।
ਇਹ ਗੱਲ
ਗੱਲ ਚੰਗੀ।
ਬਹੁਤ ਅੱਛਾ, ਬਹੁਤ
ਚੰਗੀ ਨਹੀਂ।
ਬਹੁਤ
ਬਹੁਤ ਬਹੁਤ ਸ਼ੁਕਰੀਆ,
ਅੱਛਾ ਸ਼ਹਿਬਾਜ਼, ਬਹੁਤ
ਖੂਬਸੂਰਤ,
ਬਹੁਤ
ਬਹੁਤ ਅੱਛਾ।
ਬਹੁਤ
ਅੱਛਾ।
ਬਹੁਤ ਸ਼ੁਕਰੀਆ ਜੀ।
ਵਧੀਆ, ਬਹੁਤ।
ਇਹ ਸਨ ਸ਼ਹਿਬਾਜ਼ ਖਾਨ। ਤੇ ਹੁਣ ਮੈਂ kavi ਦਰਬਾਰ ਦੇ ਇਸ ਦੂਸ- ਦੂਸਰੇ ਦੌਰ ਦੇ ਵਿੱਚ ਫਿਰ ਸਾਡੀ ਬਹੁਤ ਹੀ ਜਹੀਨ ਸ਼ਾਇਰਾ ਸਿਮਰਤ ਗਗਨ ਹੋਰਾਂ ਨੂੰ ਗੁਜ਼ਾਰਿਸ਼ ਕਰਦਾ ਹਾਂ ਕਿ ਉਹ ਆਪਣੀ ਕਵਿਤਾ ਨਾਲ ਸਾਡੇ ਸ- ਦਰਸ਼ਕਾਂ ਨਾਲ ਸਾਂਝ ਪਾਉਣ। ਸਿਮਰਤ ਗਗਨ।
ਤੋ ਨਜ਼ਮ ਹੈ
ਇਰਸ਼ਾਦ।
ਚਰਿੱਤਰਹੀਣ।
ਹੂੰ
ਚਰਿੱਤਰਹੀਣ, ਹਾਂਜੀ।
ਉਹ ਚਰਿੱਤਰਹੀਣ ਨਹੀਂ, ਬਸ ਸੁੱਖਣਾ ਸੁੱਖ ਸੁੱਖ ਕੇ, ਮੰਨਤਾਂ ਮੰਗ ਮੰਗ ਕੇ ਪੈਦਾ ਕੀਤੇ ਮੁੰਡਿਆਂ ਵਾਂਗ ਵਜਾਉਂਦੀ ਹੈ ਸੀਟੀਆਂ, ਉਛਾਲਦੀ ਹੈ ਚੁੰਮੀਆਂ, ਮਾਰਦੀ ਹੈ ਅੱਖੀਆਂ।
ਹੂੰ
ਵਾਹ।
ਉਹ ਚਰਿੱਤਰਹੀਣ ਨਹੀਂ, ਬਸ ਸੁੱਖਣਾ ਸੁੱਖ ਸੁੱਖ ਕੇ, ਮੰਨਤਾਂ ਮੰਗ ਮੰਗ ਕੇ ਪੈਦਾ ਕੀਤੇ ਮੁੰਡਿਆਂ ਵਾਂਗ ਵਜਾਉਂਦੀ ਹੈ ਸੀਟੀਆਂ, ਉਛਾਲਦੀ ਹੈ ਚੁੰਮੀਆਂ, ਮਾਰਦੀ ਹੈ ਅੱਖੀਆਂ।
ਹੂੰ
ਅੱਖੀਆਂ, ਬਹੁਤ ਅੱਛਾ।
ਵਾਹ ਵਾਹ,
ਆਪਣੀ ਜ਼ਾਤ ਦਾ ਸੁੱਖ ਭੋਗਦੀ, ਆਪਣੇ ਢੰਗ ਨਾਲ ਮਨੁੱਖ ਹੋਣਾ ਸੋਚਦੀ।
ਹੂੰ ਬਹੁਤ ਅੱਛਾ
ਵਾਹ ਵਾਹ।
ਖੂਬਸੂਰਤ,
ਨਹੀਂ ਲੈ ਜਾ ਸਕਦੇ ਤੁਸੀਂ ਉਸ ਨੂੰ ਕਿਸੇ ਅਣਜਾਣ ਰਸਤੇ, ਨਹੀਂ ਲੈ ਜਾ ਸਕਦੇ ਤੁਸੀਂ ਉਸ ਨੂੰ ਕਿਸੇ ਅਣਜਾਣ ਰਸਤੇ, ਵਰਗਲਾ ਨਹੀਂ ਸਕਦੇ, ਧੋਖਾ ਨਹੀਂ ਦੇ ਸਕਦੇ।
ਕਿਆ ਬਾਤ।
ਜੀ।
ਸ਼ਹਿਰ ਦੇ ਸਾਰੇ ਰਸਤੇ ਉਸ ਦੇ ਮਹਿਰਮ।
ਹੂੰ
ਹਾਂ ਹਾਂ,
ਹਰ ਮੋੜ ਉਹ ਝੂਮ ਕੇ ਕੱਟਦੀ, ਸਿੱਧੂ ਮੂਸੇਵਾਲੇ ਦੇ ਗੀਤ ਗਾਉਂਦੀ।
ਓ ਕਿਆ ਬਾਤ।
ਓਹੋ, ਵਾਹ
ਹਰ ਮੋੜ ਉਹ ਝੂਮ ਕੇ ਕੱਟਦੀ, ਸਿੱਧੂ ਮੂਸੇਵਾਲੇ ਦੇ ਗੀਤ ਗਾਉਂਦੀ। ਉਹ ਪ੍ਰਵਾਸੀ ਲੜਕੀ ਪੰਜਾਬ ਵਿੱਚ ਈ ਰਿਕਸ਼ਾ ਚਲਾਉਂਦੀ।
ਹੂੰ
ਅੱਛਾ।
ਉਹ ਪ੍ਰਵਾਸੀ ਲੜਕੀ ਪੰਜਾਬ ਵਿੱਚ ਈ ਰਿਕਸ਼ਾ ਚਲਾਉਂਦੀ, ਬੀੜੀ ਦਾ ਕਸ਼ ਭਰਦੀ, ਸੂਰਜ ਦਾ ਧੰਨਵਾਦ ਕਰਦੀ।
ਓਏ
ਹੂੰ।
ਬੀੜੀ ਦਾ ਕਸ਼ ਭਰਦੀ, ਸੂਰਜ ਦਾ
ਸੂਰਜ ਦਾ ਧੰਨਵਾਦ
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 ਕਰਦੀ।
ਕਰਦੇ।
ਕਰਦੀ, ਸ਼ਾਮ ਨੂੰ ਰਿਕਸ਼ੇ ਦਾ ਕਿਰਾਇਆ ਦਿੰਦੀ। ਪਰਿਵਾਰ ਉਸ ਨੂੰ ਪਿਤਾ ਵਾਂਗ ਉਡੀਕਦਾ।
ਬਹੁਤ ਅੱਛਾ ਜੀ,
ਬਹੁਤ
ਬਹੁਤ ਬਹੁਤ
ਬਹੁਤ ਅੱਛਾ।
ਅੱਛਾ, ਬਹੁਤ ਅੱਛਾ, ਬਹੁਤ ਬਹੁਤ ਸ਼ੁਕਰੀਆ ਸਿਮਰਤ ਗਗਨ ਜੀ।
ਸ਼ੁਕਰੀਆ, ਬਹੁਤ ਬਹੁਤ
ਤਾਂ ਇਸ ਦੌਰ ਨੂੰ ਮੈਂ ਅੱਗੇ ਜਾਰੀ ਰੱਖਦਾ ਹੋਇਆ ਇਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਾਇਰ ਮਲਕੀਅਤ ਸੋਹਲ ਹੋਰਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੀ ਇੱਕ ਰਚਨਾ ਸਾਡੇ ਨਾਲ ਹੋਰ ਸਾਂਝੀ ਕਰਨ। ਮਲਕੀਅਤ ਸੋਹਲ ਸਾਹਿਬ।
ਧੰਨਵਾਦ ਜੀ। ਆਇਆ ਕਰ,
ਹੂੰ
ਹੂੰ, ਆਇਆ ਕਰ।
ਆਇਆ ਕਰ।
ਆਇਆ ਕਰ, ਗੁੱਸੇ ਵਿੱਚ ਨਾ ਆਇਆ ਕਰ,
ਹੂੰ।
ਗੁੱਸੇ ਵਿੱਚ ਨਾ ਆਇਆ ਕਰ, ਸਾਡਾ ਦਿਲ ਪਰਚਾਇਆ ਕਰ।
ਵਾਹ, ਬਹੁਤ ਅੱਛਾ।
ਗੁੱਸੇ ਵਿੱਚ ਨਾ ਆਇਆ ਕਰ, ਸਾਡਾ
ਸਾਡਾ ਦਿਲ
ਸਾਡਾ ਦਿਲ
ਦਿਲ ਪਰਚਾਇਆ
ਪਰਚਾਇਆ ਕਰ,
ਪਰਚਾਇਆ ਕਰ।
ਕਰ। ਹਵਾ 'ਚ ਉੱਡਦਾ ਰਹਿਣਾ ਏ, ਤੀਰ ਸ਼ਿਕਾਰ ਤੀਰ ਟਿਕਾਣੇ ਲਾਇਆ ਕਰ।
ਬਹੁਤ ਅੱਛਾ।
ਵਾਹ।
ਹਵਾ 'ਚ ਉੱਡਦਾ ਰਹਿਣਾ ਏ,
ਤੀਰ
ਤੀਰ
ਤੀਰ ਟਿਕਾਣੇ
ਤੂੰ
ਟਿਕਾਣੇ
ਲਾਇਆ
ਟਿਕਾਣੇ ਲਾਇਆ ਕਰ।
ਤੀਰ ਟਿਕਾਣੇ ਲਾਇਆ
ਕਰ,
ਲਾਇਆ ਕਰ।
ਕਰ। ਕਿਸੇ ਤੇ ਪਰਦਾ ਕੀ ਤੂੰ ਪਾਉਣਾ, ਆਪਣੇ ਤੇ ਹੀ
ਹੂੰ। ਪਾਇਆ
ਪਾਇਆ ਕਰ।
ਪਾਇਆ ਕਰ।
ਕਰ। ਬਹੁਤ ਅੱਛਾ ਹੈ ਜੀ।
ਯਾਰਾਂ ਨਾਲ ਬਹਾਰਾਂ ਹੁੰਦੀਆਂ, ਐਵੇਂ ਨਾ ਠੁਕਰਾਇਆ ਕਰ।
ਬਹੁਤ ਅੱਛਾ
ਬਹੁਤ ਸੋਹਣਾ, ਬਹੁਤ ਸੋਹਣਾ।
ਖਾਨ ਸਾਹਿਬ, ਆਪਣਿਆਂ ਤੋਂ ਦੂਰ ਨਾ ਰਹਿ, ਆਪਣਿਆਂ ਤੋਂ ਦੂਰ ਨਾ ਰਹਿ, ਹੱਸ ਕੇ ਕਦੇ ਬੁਲਾਇਆ ਕਰ।
ਜੀ। ਹੂੰ। ਆਪਣਿਆਂ ਤੋਂ ਦੂਰ ਨਾ ਰਹਿ। ਬਹੁਤ ਅੱਛਾ, ਬਹੁਤ ਅੱਛਾ।
ਅੱਗ ਲਗਾਉਣੀ ਬੜੀ ਐ ਸੌਖੀ, ਲੱਗੀ ਤਾਈਂ ਬੁਝਾਇਆ ਕਰ।
ਬਹੁਤ ਅੱਛਾ ਜੀ, ਬਹੁਤ ਵਧੀਆ।
ਲੱਗੀ ਤਾਂ ਹੀ ਬੁਝਾਇਆ ਕਰ। ਬਹੁਤ ਅੱਛਾ।
ਲੱਗੀ ਤਾਈਂ ਬੁਝਾਇਆ ਕਰ।
ਬੁਝਾਇਆ ਕਰ।
ਹੈਂਕੜ 'ਚ ਹੀ ਤੁਰਿਆ ਫਿਰਦਾ, ਤੂੰ ਹੈਂਕੜ ਵਿੱਚ ਹੀ ਤੁਰਿਆ ਫਿਰਦਾ, ਨਰਮੀ ਕਿਤੇ ਵਿਖਾਇਆ
ਹੂੰ।
ਵਿਖਾਇਆ ਕਰ।
ਕਰ।
ਹੂੰ।
ਵਾਹ ਵਾਹ ਵਾਹ
ਗੁੱਡੀ ਚੜ੍ਹੀ ਜਦ ਫਿਰ ਗੁੱਡੀ ਚੜ੍ਹੀ ਜਦ ਫਿਰਦੀ ਹੋਵੇ, ਤੁਣਕਾ ਮਾਰ ਚੜਾਇਆ ਕਰ।
ਬਹੁਤ ਅੱਛਾ, ਬਹੁਤ ਸੋਹਣਾ।
ਵਾਹ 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 ਵਾਹ,
ਗਗਨ ਜੀ, ਕਰਦਾ ਰਹਿਣਾ ਏ ਬਦਖੋਈਆਂ,
ਹੂੰ
ਹੂੰ। ਕਰਦਾ ਰਹਿਣਾ ਹੈ ਬਦਖੋਈਆਂ
ਕਰਦਾ ਰਹਿਣਾ ਏ ਬਦਖੋਈਆਂ, ਆਪਣਾ ਆਪ ਬਚਾਇਆ ਕਰ।
ਕਰ।
ਪਿਆਰ ਕਰਨ ਦੀ ਸਾਰ ਨਾ ਹੋਵੇ, ਸੋਚ ਕੇ ਯਾਰ ਬਣਾਇਆ ਕਰ।
ਬਹੁਤ ਅੱਛਾ, ਬਹੁਤ ਸੋਹਣਾ ਜੀ।
ਪਿਆਰ ਕਰਨ ਦੀ ਸਾਰ ਨਾ ਹੋਵੇ ਤਾਂ ਸੋਚ ਕੇ
ਸੋਚ ਕੇ ਯਾਰ
ਯਾਰ ਬਣਾਇਆ
ਯਾਰ ਬਣਾਇਆ
ਬਣਾਇਆ ਕਰ।
ਕਰ।
ਕਰ। ਇਸ਼ਕ ਦੀਆਂ ਤੂੰ ਬਾਤਾਂ ਪਾਵੇਂ, ਮਨ ਮੰਦਰ ਢੋਲ ਵਜਾਇਆ ਕਰ।
ਬਹੁਤ ਅੱਛਾ।
ਹੂੰ
ਇਸ਼ਕ ਦੀਆਂ ਤੂੰ ਬਾਤਾਂ ਪਾਵੇਂ, ਮਨ ਮੰਦਰ ਢੋਲ ਵਜਾਇਆ ਕਰ।
ਮਨ ਮੰਦਰ ਢੋਲ ਵਜਾਇਆ ਕਰ।
ਰੱਬ ਰੱਬ ਤੇਰੇ ਮੂੰਹ ਚੜ੍ਹਿਆ ਹੈ, ਖੌਫ ਤੂੰ ਰੱਬ ਦਾ ਖਾਇਆ ਕਰ।
ਖਾਇਆ ਕਰ। ਬਹੁਤ ਸੋਹਣਾ ਹੈ ਜੀ,
ਹੂੰ
ਬਹੁਤ
ਰੱਬ
ਬਹੁਤ ਸੋਹਣਾ।
ਅੱਛਾ।
ਰੱਬ ਤੇਰੇ ਮੂੰਹ ਚੜ੍ਹਿਆ ਹੈ, ਖੌਫ ਤੂੰ ਰੱਬ ਦਾ ਖਾਇਆ ਕਰ। ਅਕਲ ਦੀ ਕੋਈ ਕਰ ਦਵਾਈ, ਸੋਚ ਦਾ ਸੁਰਮਾ ਪਾਇਆ ਕਰ।
ਬਹੁਤ ਅੱਛਾ।
ਹਾਂ,
ਸੋਚ ਦਾ ਸੁਰਮਾ, ਬਹੁਤ ਅੱਛਾ।
ਅਕਲ ਦੀ ਤੂੰ ਕਰ ਦਵਾਈ, ਸੋਚ ਦਾ ਸੁਰਮਾ ਪਾਇਆ ਕਰ।
ਸੋਚ ਦਾ ਸੁਰਮਾ ਪਾਇਆ ਕਰ,
ਜੇਕਰ ਨਹੀਂ ਹੈ ਤਰਨਾ ਆਉਂਦਾ, ਨਹਿਰ ਵਿੱਚ ਨਾ ਨਹਾਇਆ ਕਰ।
ਵਾਹ
ਬਹੁਤ ਅੱਛਾ ਜੀ।
ਨਹਿਰ ਵਿੱਚ ਨਾ ਨਹਾਇਆ ਕਰ।
ਵਾਹ ਵਾਹ ਵਾਹ,
ਬਹੁਤ ਅੱਛਾ।
ਜੇਕਰ ਨਹੀਂ ਹੈ ਤਰਨਾ ਆਉਂਦਾ।
ਚੰਗੀ ਨਸੀਹਤ ਹੈ, ਚੰਗੀ ਨਸੀਹਤ ਦਿੱਤੀ
ਬਹੁਤ ਅੱਛਾ।
ਨਹਿਰ ਵਿੱਚ
ਹੈ।
ਧੰਨਵਾਦ, ਮਿਹਰਬਾਨੀ,
ਨਾ ਨਹਾਇਆ।
ਬਹੁਤ ਅੱਛਾ ਜੀ।
ਬਹੁਤ ਅੱਛਾ, ਬਹੁਤ ਅੱਛਾ।
ਬਹੁਤ ਬਹੁਤ ਸ਼ੁਕਰੀਆ ਸੋਹਲ ਸਾਹਿਬ।
ਧੰਨਵਾਦ।
ਇਹ ਸਨ ਮਲਕੀਅਤ ਸੋਹਲ ਜੀ।
ਮੈਂ ਹੁਣ ਇੱਕ ਵਾਰ ਫਿਰ ਤੋਂ ਬੜੀ ਮੁਹੱਬਤ ਤੇ ਬੜੇ ਸਤਿਕਾਰ ਦੇ ਨਾਲ ਆਵਾਜ਼ ਦਿੰਦਾ ਹੈ ਸੁਰਿੰਦਰਪ੍ਰੀਤ ਘਣੀਆ ਜੀ ਨੂੰ ਕਿ ਉਹ ਆਪਣੀ ਰਚਨਾ, ਆਪਣਾ ਕਲਾਮ ਸਾਡੇ ਸਭ ਦੇ ਨਾਲ ਇੱਕ ਵਾਰੀ ਫਿਰ ਤੋਂ ਸਾਂਝਾ ਕਰਨ। ਸੁਰਿੰਦਰਪ੍ਰੀਤ ਜੀ।
ਸ਼ੁਕਰੀਆ।
ਜੀ।
ਤਰੰਨਮ 'ਚ ਮੈਂ ਕਹਿਣ ਦੀ ਕੋਸ਼ਿਸ਼ ਕਰਾਂਗਾ
ਜੀ
ਬਹੁਤ
ਜ਼ਰੂਰ ਸਰ, ਜ਼ਰੂਰ।
ਜ਼ਰੂਰ ਜੀ, ਜ਼ਰੂਰ, ਇਰਸ਼ਾਦ।
ਖੂਬ, ਬਹੁਤ ਖੂਬ, ਚਾਰ ਚੰਦ ਲੱਗ ਗਏ।
ਕਿ ਰਾਵੀ ਦਿਆ ਪਾਣੀਆਂ ਸਨੇਹਾ ਲੈ ਜਾ ਮੇਰਾ ਵੇ, ਰਾਵੀ ਦਿਆ ਪਾਣੀਆਂ ਸਨੇਹਾ ਲੈ ਜਾ ਮੇਰਾ ਵੇ, ਕਲ ਕਲ ਵਹਿੰਦਾ ਰਹੇ ਪਾਣੀ ਸਦਾ ਤੇਰਾ ਵੇ,
ਹੂੰ।
ਬਹੁਤ ਅੱਛਾ,
ਰਾਵੀ ਦਿਆ ਪਾਣੀਆਂ। ਵਾਰਿਸ ਸ਼ਾਹ ਨੂੰ ਜਾ ਕੇ ਮੇਰੇ ਜ਼ਖਮ ਦਿਖਾ ਦੇਵੀਂ, ਵਾਰਿਸ ਸ਼ਾਹ ਨੂੰ ਜਾ ਕੇ ਮੇਰੇ ਜ਼ਖਮ ਦਿਖਾ ਦੇਵੀਂ, ਬੁੱਲੇ ਦੀ ਮਜ਼ਾਰ ਤੇ ਜਾ ਚਾਦਰ ਚੜਾ ਦੇਵੀਂ,
ਬਹੁਤ ਅੱਛਾ ਸਰ।
ਬਹੁਤ ਅੱਛਾ ਜੀ, ਬਹੁਤ ਅੱਛਾ,
ਬੁੱਲੇ ਦੀ ਮਜ਼ਾਰ ਤੇ ਜਾ ਚਾਦਰ ਚੜਾ ਦੇਵੀਂ।
ਅੱਛਾ।
ਫੇਰ ਜਾਈਂ ਉੱਥੇ, ਫੇਰ ਜਾਈਂ ਉੱਥੇ ਜਿੱਥੇ ਰਾਂਝਣੇ ਦਾ ਡੇਰਾ ਵੇ,
ਵਾਹ
ਬਹੁਤ ਅੱਛਾ, ਬਹੁਤ ਸੋਹਣਾ।
ਬਹੁਤ।
ਵਾਹ ਵਾਹ,
ਰਾਵੀ ਦਿਆ ਪਾਣੀਆਂ, ਰਾਵੀ ਦਿਆ ਪਾਣੀਆਂ। ਪਾਣੀ ਜਾ ਕੇ ਨਾਨਕ ਦੇ ਖੇਤਾਂ ਨੂੰ ਲਗਾਵੀਂ ਤੂੰ, ਪਾਣੀ ਜਾ ਕੇ ਨਾਨਕ ਦੇ ਖੇਤਾਂ ਨੂੰ ਲਗਾਵੀਂ ਤੂੰ, ਪੰਜਾ ਸਾਹਿਬ ਜਾ ਕੇ ਫੇਰ ਮੱਥਾ ਟੇਕ ਆਵੀਂ ਤੂੰ,
ਬਹੁਤ ਖੂਬ, ਬਹੁਤ ਵਧੀਆ,
ਹੂੰ, ਬਹੁਤ ਅੱਛਾ ਜੀ,
ਪੰਜਾ ਸਾਹਿਬ ਜਾ ਕੇ ਫੇਰ ਮੱਥਾ ਟੇਕ ਆਵੀਂ ਤੂੰ। ਸਾਈਂ ਮੀਆਂ ਮੀਰ ਨੂੰ, ਸਾਈਂ ਮੀਆਂ ਮੀਰ ਨੂੰ ਸਲਾਮ ਆਖੀਂ ਮੇਰਾ ਵੇ, ਰਾਵੀ ਦਿਆ ਪਾਣੀਆਂ, ਰਾਵੀ ਦਿਆ ਪਾਣੀਆਂ।
ਬਹੁਤ ਅੱਛਾ ਜੀ, ਬਹੁਤ ਸੋਹਣਾ ਹੈ।
ਬਹੁਤ ਵਧੀਆ।
ਤਾਂ ਅੱਜ ਦੇ ਇਸ kavi ਦਰਬਾਰ ਦੇ ਵਿੱਚ ਜਿਹੜੇ ਸ਼ਾਇਰ ਸ਼ਿਰਕਤ ਕਰ ਰਹੇ ਸਨ ਉਹ ਸਨ ਮਲਕੀਤ ਸੋਹਲ ਜੀ, ਸਿਮਰਤ ਗਗਨ ਜੀ ਤੇ ਸ਼ਹਿਬਾਜ਼ ਖਾਨ ਜੀ, ਤੇ ਮੈਂ ਤੁਹਾਡਾ ਆਪਣਾ ਦੋਸਤ ਸੁਰਿੰਦਰਪ੍ਰੀਤ ਘਣੀਆਂ। ਇਸ ਦੇ ਨਾਲ ਨਾਲ ਅੱਜ ਦਾ ਇਹ kavi ਦਰਬਾਰ ਇੱਥੇ ਹੀ ਸਮਾਪਤ ਹੁੰਦਾ ਹੈ। ਬਹੁਤ ਬਹੁਤ ਸ਼ੁਕਰੀਆ।